ਠੀਕ ਹੈ, ਠੀਕ ਹੈ ਜੀ,
ਬਾਈ ਤੁਹਾਨੂੰ ਮਹਾਰਾਜ ਤਰੱਕੀ ਬਖਸ਼ੇ, ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਨਵੇਂ ਦੀਆਂ। ਠੀਕ ਹੈ ਜੀ।
ਠੀਕ ਹੈ ਜੀ। ਆਵਾਜ਼ ਬਹੁਤ ਘੈਂਟ ਆ ਬਾਈ ਟਰੈਕਟਰ ਦੀ। ਲੋ ਜੀ, ਮੁਬਾਰਕਾਂ ਬਹੁਤ ਬਹੁਤ। ਮਾਰੀ ਬਾਈ ਰੇਸ।
ਵਧੀਆ। ਲਓ ਜੀ ਮਿੱਤਰੋ, ਟਰੈਕਟਰ ਆਪਾਂ ਨੇ ਸੇਲ ਕਰਤਾ ਅੱਜ ਨਵਾਂ ਇੱਕ, ਤੇ ਬਾਈ ਨੂੰ ਮੱਥਾ ਟੇਕ ਰਹੇ ਆ। ਟਰੈਕਟਰ ਨੂੰ ਉੱਥੇ ਖੜਾ ਦਾ ਉੱਪਰ।
ਹਾਰ ਪਾਏ ਹੋਏ ਆ। ਤੇ ਜੱਗੂ ਵੀਰ ਆ ਗਿਆ ਵੀਰੇ, ਕਰਤਾ ਟਰੈਕਟਰ ਸੇਲ?
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ। ਹਾਂ ਬਾਈ ਹਾਂ, ਅੱਜ ਕਰਤੀਆਂ ਵਧਾਈਆਂ।
ਵਧਾਈਆਂ ਹੋ ਗਈਆਂ ਵੀਰੇ।
ਹਾਂ, ਬਾਲਾ ਜੀ ਨੂੰ ਮਿਲਾਇਆ ਨਾਲ।
ਹੂੰ
ਸਤਿ ਸ਼੍ਰੀ ਅਕਾਲ ਜੀ।
ਆਹ ਬਾਈ ਆਪਣੇ ਰੰਗੀਲਪੁਰ ਤੇ ਰਮੀ ਵੀਰੇ, ਆਪਣੇ ਬਾਈ ਬੰਦੇ ਖਾਸ ਆ ਟਰੈਕਟਰ ਵਾਲੇ।
ਹੈਂ
ਅੱਛਾ ਜੀ, ਦੋਸਤ ਆ ਮੁੰਡਾ। ਦੋਸਤ ਹੈ, ਠੀਕ ਹੈ। ਦੋਸਤ ਆ ਬਾਈ ਨਾਲ ਜੀ ਪੂਰੇ, ਜਾਣੀ ਕਿ ਜਿੰਨਾ ਵੀ ਫਰੈਂਡ ਸਰਕਲ, ਰਿਸ਼ਤੇਦਾਰ ਸਾਰੇ ਆਏ ਟਰੈਕਟਰ ਲੈਣ। ਠੀਕ ਹੈ ਜੀ। ਬਾਕੀ ਆਪਾਂ ਨੇ ਤੀਹ ਸੱਠ ਦਿੱਤਾ ਬਾਈ ਇਹਨਾਂ ਨੂੰ, ਚਾਰ ਸਪੀਡਾਂ ਵਾਲਾ।
ਹੂੰ ਠੀਕ ਹੈ ਜੀ। ਹਾਂ ਜੋਤ ਵੀਰੇ, ਦੱਸ ਮਾੜਾ ਫੀਚਰ ਤੋਂ ਟਰੈਕਟਰ ਬਾਰੇ।
ਆ ਜਾ ਬਾਈ, ਆ ਜਾ।
ਜੋਤ ਵੀਰਾ ਦੱਸੂਗਾ।
ਇਹ ਬਾਈ ਚਾਰ ਸਿਲੰਡਰ ਇੰਜਣ ਵਿੱਚ ਆਉਂਦਾ ਇਹ, ਠੀਕ ਹੈ, ਤੇ ਪੂਰਾ ਲੰਬਾ ਟਰੈਕਟਰ ਹੈ, ਲੰਬਾਈ ਬਹੁਤ ਹੈ ਇਹਦੀ, ਤੇ ਸੱਠ ਹਾਰਸ ਪਾਵਰ ਵਿੱਚ ਆਉਂਦਾ ਇਹ।
ਅੱਛਾ ਜੀ, ਠੀਕ ਹੈ ਜੀ। ਹਾਂ,
ਕਾਪੀ ਤੇ ਉਣੰਜਾ ਪਾਵਰ ਆਉਂਦੀ ਇਹਦੀ, ਠੀਕ ਹੈ।
ਠੀਕ ਹੈ ਜੀ।
ਤੇ ਬਾਕੀ ਤਿੰਨ ਸਪੀਡ ਆ ਇਹ, ਆ ਇਹਦੇ
ਹੂੰ
ਫੋਰ ਸਪੀਡ ਹੈ ਵੀਰੇ।
ਐਕਸਟਰਾ ਗੇਅਰ ਲੱਗਿਆ ਹੋਇਆ, ਫੋਰ ਸਪੀਡ ਆ ਇਹ।
ਫੋਰ ਫੋਰ ਸਪੀਡ, ਅੱਛਾ।
ਹਾਂ, ਜਦ ਆਹ ਗੇਅਰ ਲੱਗ ਜਾਂਦਾ, ਇਹਦੀਆਂ ਪਹਿਲੇ ਤੋਂ ਲੈ ਕੇ ਚੌਥੇ ਹਾਈ ਤੱਕ ਸਾਰੀਆਂ ਸਪੀਡਾਂ ਸਲੋ ਹੋ ਜਾਂਦੀਆਂ, ਯਾਨੀ ਕਿ ਤੁਹਾਨੂੰ ਅੱਠ ਸਪੀਡਾਂ ਛੋਟੀਆਂ ਮਿਲ ਜਾਂਦੀਆਂ।
ਹਾਂ, ਓਕੇ,
ਤੁਸੀਂ ਜਿਹੜੇ ਮਰਜ਼ੀ ਤੁਹਾਨੂੰ ਜਿਹੜਾ ਤੋਰਾ ਸਹੀ ਲੱਗਦਾ, ਤੁਸੀਂ ਉੱਥੇ ਪਾ ਕੇ ਕੰਮ ਲੈ ਸਕਦੇ ਆਪਣਾ।
ਠੀਕ ਹੈ ਜੀ, ਠੀਕ ਹੈ ਵੀਰੇ।
ਬਾਕੀ ਰਮੀ ਵੀਰੇ, ਜਿਹੜਾ ਇਹਦੀ ਇੰਜਣ ਇਹਦਾ ਲਗਭਗ ਜਿਹੜਾ ਉਨਾਹਠ ਗਿਆਰਾਂ ਦੇ ਵਿੱਚ ਆਉਂਦਾ ਦਾ ਉਹੀ ਇੰਜਣ ਆ, ਉਹੀ ਡਰਾਇੰਗ ਆ ਸੇਮ ਇਹਦੀ।
ਹਾਂ,
ਹੂੰ
ਠੀਕ ਹੈ ਜੀ, ਠੀਕ ਹੈ ਜੀ।
ਦੇਖ ਵੀ ਲਓ ਚਾਹੇ ਦਿਖਾ ਦੇ, ਉਹੀ ਚੀਜ਼ ਆ।
ਓਕੇ ਓਕੇ ਓਕੇ,
ਬਾਕੀ ਪਿਛਲੇ ਟਾਇਰ ਸੋਲਾਂ ਨੌ ਅਠਾਈ ਦਾ, ਮੁਰਲੇ ਸੱਤ ਪੰਜਾਹ ਦੇ ਆ। ਠੀਕ ਆ।
ਠੀਕ ਹੈ ਜੀ। ਟਰੈਕਟਰ ਬੜੇ ਆ, ਟਾਇਰ ਬੜੇ ਆ ਬਾਈ।
ਟਾਇਰ ਦਾ ਬਾਈ ਸੋਲਾਂ।
ਤੇ ਬਾਕੀ ਪੰਪ ਮਾ ਤੇਲ ਤੂਲ ਪੈਂਦਾ ਨਹੀਂ ਇਹਦਾ, ਵਿੱਚ ਇੰਜਣ ਵਾਲੀ ਤੇਲ ਘੁੰਮਦਾ ਹੁੰਦਾ, ਤਾਂ ਕਰਕੇ ਟਾਈਮ ਨਾਲ ਸਰਵਿਸ ਬਾਈ ਕਰਾ ਲਵੇ ਕਰ ਆਪਣਾ।
ਹੂੰ
ਬਾਕੀ ਟੋਲ ਗੇਟ ਆਪਾਂ ਲੈਤੀ।
ਆ ਬਾਈ ਇਹਨਾਂ ਨੇ ਬਾਈ ਟਰੈਕਟਰ ਲੱਤਾ
ਹਾਂ ਜੋ ਬਾਈ ਫੋਟੋ ਖਿੱਚੀ ਹੈ।
ਨਾ ਬਾਈ। ਬਾਈ ਕਹਿੰਦਾ ਹੁਣ ਫੋਟੋ ਖਿੱਚਣੀ ਆ, ਫੋਟੋ ਖਿੱਚਣ ਲੱਗੇ ਆ।
ਉਹ ਹਾਂ ਹਾਂ, ਉਹ ਤਾਂ ਭੁੱਲੇ ਗਏ।
ਦੁਬਾਰਾ ਲਵਾ ਦਿੰਦਾ।
ਤੇ ਲੋ ਬਾਈ, ਸਾਡੇ ਨਾਲ ਇੱਕ ਅੱਜ ਨਵਾਂ ਬੰਦਾ ਜੁੜਿਆ, ਸਾਡਾ ਵੀਰ, ਮੇਰੀ ਭੂਆ ਦੇ ਮੁੰਡਾ ਬਾਈ, ਸਗੀ ਭੂਆ ਦਾ ਮੁੰਡਾ ਰੰਮੀ ਭਾਈ ਆ ਮੇਰਾ ਹਵਾਰੇ ਤੋਂ।
ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ।
ਠੀਕ ਆ, ਹੈਗਾ ਮੇਰੇ ਤੋਂ ਛੋਟਾ ਮੇਰਾ ਵੀਰ, ਪਹਿਲਾਂ ਵੀ ਇੱਕ ਦੋ ਵਾਰ ਆਇਆ ਵੀਡੀਓ ਦੇ ਵਿੱਚ। ਇਹ ਜਗਤਾਰ ਸਿੰਘ ਹਵਾਰਾ ਜਿਹੜਾ ਪਿੰਡ ਹੈ, ਉੱਥੋਂ ਬਿਲੋਂਗ ਕਰਦਾ ਮੇਰਾ ਵੀਰ।
ਲਿਆ ਮੈਂ ਖਿੱਚ ਦਿੰਦਾ ਫੋਟੋ।
ਠੀਕ ਆ, ਤੂੰ ਤਾਂ ਖੜ ਜਾ, ਤੂੰ ਖੜ, ਚੱਲ ਖੜ ਜਾਓ, ਖੜ ਜਾਓ। ਦੇ ਮਾਮੇ ਚਾਬੀ ਭਾਈ। ਸਾਰੇ ਵੀਰ ਪਹੁੰਚੇ ਆ, ਮਿੱਤਰ ਸੱਜਣ, ਜੋਤੀ ਬਾਈ ਸਾਡਾ ਦੁੱਗਰੀ ਤੋਂ ਡਿਲੀਵਰੀ ਦੇ ਰਿਹਾ ਟਰੈਕਟਰ ਦੀ।
ਲੋ ਜੀ, ਮੁਬਾਰਕਾਂ ਬਹੁਤ ਬਹੁਤ। ਆ ਠੀਕ ਹੈ ਜੀ,
ਓਕੇ ਜੀ।
ਮੁਬਾਰਕਾਂ ਬਾਈ ਜੀ, ਗੁਰਮੇਲ ਭਾਈ, ਬਹੁਤ ਬਹੁਤ ਤੁਹਾਨੂੰ, ਰੱਬ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
ਓਕੇ ਜੀ, ਧੰਨਵਾਦ,
ਸਰਪੰਚ ਸਾਹਿਬ, ਤੁਹਾਨੂੰ ਵਧਾਈਆਂ ਜੀ, ਨਾਲੇ ਧੰਨਵਾਦ ਜੀ ਬਹੁਤ ਬਹੁਤ ਤੁਹਾਡਾ ਮਾਣ ਰੱਖਿਆ।
ਵਧਾਈਆਂ ਵੀਰੇ।
ਆ ਜਾਓ ਵੀਰੇ।
ਲੋ ਜੀ ਬਾਈ, ਛੋਟੀ ਜੀ ਮੁਲਾਕਾਤ ਕਰਾ ਦਿੰਦੇ ਤੁਹਾਡੀ।
ਸੋਹਣਿਆ ਆ ਜਾ, ਆ ਜਾਓ, ਆ ਜਾਓ। ਨਿੰਦਰ ਭਾਈ, ਤੂੰ ਵੀ ਆ ਜਾ, ਬੜੀ ਵੀਡੀਓ ਬਣਾਉਣੀ ਹੈ।
ਜੋਤੀ ਬਾਈ ਆ ਜਾ, ਆ ਜਾਓ, ਆ ਜਾਓ।
ਸਰਪੰਚ ਸਾਹਿਬ ਕਿੱਧਰ ਲਾਂਗੇ? ਆਇਆ ਸਰਪੰਚ ਸਾਹਿਬ।
ਹਾਂਜੀ ਹਾਂਜੀ
ਵੀਡੀਓ ਬਣਾ ਕੇ ਬਾਅਦ ਚ ਪੁੱਛਦੇ ਵੀ ਸ਼ਾਮ ਦੀ ਪਾਰਟੀ ਕਿਹਨਾਂ ਕਰਨੀ ਹੈ।
ਹਾਂਜੀ ਮਾਮਾ ਜੀ,
ਹੋਰ ਪੁੱਤ, ਇਹ ਟਰੈਕਟਰ ਜਾਊ ਪੁੱਤ ਆਪਣਾ ਬਾਲ ਸੰਡੇ ਆ, ਪ੍ਰਾਹੁਣਾ ਆਪਣਾ।
ਦੱਸ ਦਿਓ। ਵਧੀਆ ਮਾਮਾ ਜੀ, ਬਾਲ ਸੰਡੇ। ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਦੁੱਗਰੀ ਤੋਂ।
ਪਾਰਟੀ ਇਹਨਾਂ ਦੇ ਲੈਣੀ ਸ਼ਾਮ ਨੂੰ ਆਪਾਂ ਨੇ, ਟਰੈਕਟਰ ਵੀ ਇਹਨਾਂ ਨੇ ਲਵਾਇਆ, ਜ਼ੋਰ ਪੂਰਾ ਲਾਇਆ।
ਠੀਕ ਹੈ, ਠੀਕ ਹੈ ਜੀ। ਬਾਈ ਕੋਲ ਵੀ ਹੈਗਾ ਟਰੈਕਟਰ?
ਬਾਈਕ ਕੋਲ ਪਹਿਲਾਂ ਹੈਗਾ ਇੱਕ, ਕਾਲੇ ਵੀ ਕੋ ਗਿਆ ਪਹਿਲਾਂ ਇੱਕ, ਨਿੰਦਰ ਬਾਈ ਨੂੰ ਹੋਰ ਦੇਣਾ ਆਪਾਂ ਨੇ, ਫੋਰ ਬਾਈ ਫੋਰ ਬੁੱਕ ਕਰਿਆ ਆਪਾਂ।
ਠੀਕ ਹੈ ਜੀ, ਠੀਕ ਹੈ ਜੀ। ਫੋਰ ਬਾਈ ਫੋਰ ਦੇਣਾ। ਠੀਕ ਹੈ ਜੀ, ਠੀਕ ਹੈ, ਠੀਕ ਠੀਕ ਹੈ ਜੀ।
ਇੱਧਰ ਸਰਪੰਚ ਸਾਹਿਬ ਕੋਲ ਪਹਿਲਾਂ ਟਰੈਕਟਰ ਹੈ, ਹੁਣ ਵੀ ਹੁਰਕ ਜੀ ਕਰਦੇ ਆ, ਕਹਿੰਦੇ ਟਰੈਕਟਰ ਹੋਰ ਲੈਣਾ, ਨਹੀਂ ਰੁਪਈਏ ਘੱਟ ਦਿੰਦੇ ਆ, ਹੁਣ ਪੈਸੇ ਇਹਨਾਂ ਕੋਲ ਵਧੀਆ ਹੈ, ਪਰ ਮੈਂ ਤਾਂ ਮੂੰਹ ਕਰੀ ਜਾਂਦੇ, ਮਾੜਾ ਮੋਟਾ ਹੁੰਦਾ ਹੀ ਆ ਸਭ ਨੂੰ ਹੁੰਦਾ ਕਿ ਨਹੀਂ।
ਹਾਂਜੀ, ਉਹਨਾਂ ਕੋਲ ਗਿਆ ਹੋਇਆ। ਠੀਕ ਹੈ ਜੀ। ਅੱਛਾ ਜੀ, ਨਾ ਨਾ ਠੀਕ ਹੈ, ਚਲੋ ਹੁਣ ਹਾਂਜੀ ਬਿਲਕੁਲ ਜੀ। ਅੱਛਾ
ਅੱਜ ਵਧੀਆ ਆਏ ਮੈਂ ਗੁਰਮੇਲ ਬਾਈ ਨੇ ਟਰੈਕਟਰ ਲਿਆ ਆਪਣੇ ਨੇ, ਇਹਨਾਂ ਕੋਲ ਮਹਿੰਦਰਾ ਕੱਟਿਆ ਆਪਾਂ ਨੇ।
ਠੀਕ ਹੈ, ਠੀਕ, ਅੱਛਾ ਠੀਕ ਹੈ ਜੀ। ਬਾਈ ਮੁਬਾਰਕਾਂ ਜੀ ਟਰੈਕਟਰ ਦੀਆਂ ਜੀ।
ਤੁਹਾਨੂੰ ਵੀ।
ਠੀਕ ਹੈ ਜੀ, ਮਹਿੰਦਰਾ ਲਿਆ ਆਪਾਂ ਨੇ ਬਾਈ ਇਹਨਾਂ ਦੇ ਵਿੱਚ ਨਾ।
ਹਾਂਜੀ ਹਾਂ, ਮਹਿੰਦਰਾ ਪੰਜ ਸੌ ਪਚਾਸੀ ਕੱਟਿਆ ਬਾਈ।
ਠੀਕ ਹੈ, ਠੀਕ ਹੈ ਜੀ,
ਤੁਹਾਨੂੰ ਮਹਾਰਾਜ ਤਰੱਕੀ ਬਖਸ਼ੇ, ਬਹੁਤ ਬਹੁਤ ਮੁਬਾਰਕਾਂ ਟਰੈਕਟਰ ਦੀਆਂ ਨਵੇਂ ਦੀਆਂ। ਠੀਕ ਹੈ ਜੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਮਾਮਾ ਜੀ, ਓਕੇ ਜੀ।
ਬਾਈ ਮਾਰੋ ਸਰ।
ਤੇ ਬਾਕੀ ਬਾਈ ਵੈਸੇ ਤਾਂ ਆਪਾਂ ਨੇ ਬਹੁਤ ਸਾਰੀ ਵੀਡੀਓਆਂ ਪਹਿਲਾਂ ਵੀ ਪਾਈਆਂ ਹੋਈਆਂ ਟਰੈਕਟਰ ਦੀਆਂ। ਠੀਕ ਹੈ ਜੀ। ਤੇ ਜ਼ਿਆਦਾਤਰ ਆਪਣਾ ਜਿਹੜਾ ਮਾਡਲ ਹੈ ਤੀਹ ਸੱਠ, ਇਹੀ ਬਾਈ ਜ਼ਿਆਦਾ ਆਪਣਾ ਸੇਲ ਹੁੰਦਾ। ਠੀਕ ਹੈ ਜੀ। ਪਹਿਲਾਂ ਆਪਣਾ ਤੀਹ ਪਚਵੰਜਾ, ਤੀਹ ਸੱਠ ਲਗਭਗ ਸੇਮ ਜੀ ਟਰੈਕਟਰਾਂ, ਕੋਈ ਬਹੁਤਾ ਫਰਕ ਨਹੀਂ ਰੇਟ ਦਾ, ਦਸ ਪੰਦਰਾਂ ਹਜ਼ਾਰ ਦਾ ਫਰਕ ਹੈ ਇਹਨਾਂ ਦਾ। ਠੀਕ ਹੈ ਜੀ। ਇਹ ਚਾਰ ਸਪੀਡਾਂ ਦੇ ਵਿੱਚ ਵੀ ਆ, ਦੋ ਸਪੀਡਾਂ ਦੇ ਵਿੱਚ ਵੀ, ਦੋਨੇ ਆਪਸ਼ਨ ਆਉਂਦੀਆਂ, ਉਹ ਤੁਹਾਡੀ ਚੁਆਇਸ ਆ ਤੁਸੀਂ ਕਿਹੜਾ ਲੈਣਾ। ਠੀਕ ਹੈ ਜੀ। ਇਹ ਆਪਾਂ ਨੇ ਚਾਰ ਸਪੀਡਾਂ ਦਾ ਟੌਪ ਮਾਡਲ ਦਿੱਤਾ ਇਹਨਾਂ ਨੂੰ ਤੀਹ ਸੱਠ। ਤੇ ਅੱਜ ਬਾਈ ਗਰਮੀ ਵੀ ਕਾਫੀ ਆ। ਤੇ ਬਾਕੀ ਸਾਡੇ ਲੋਕਲ ਹੀ ਚੱਲਿਆ, ਪਹਿਲਾਂ ਸਾਡੇ ਬਾਲ ਸੰਡੇ ਦੋ ਤਿੰਨ ਟਰੈਕਟਰ ਗਏ ਹੋਏ ਨੇ। ਇੱਕ ਆਪਾਂ ਨੇ ਫੋਰ ਬਾਈ ਫੋਰ ਟਰੈਕਟਰ ਦੇਣਾ ਜੀ ਨਵਾਂ, ਉਹਦੇ ਵੀ ਆਪਾਂ ਬਾਈ ਇਹਨਾਂ ਦਾ ਵਿੱਚ ਅੱਠ ਸੌ ਪਚਵੰਜਾ ਟਰੈਕਟਰ ਕੱਟਿਆ, ਉਹ ਵੀ ਇਹ ਜੋਤੀ ਬਾਈ ਨੇ ਲੈਣਾ, ਜਿਨ੍ਹਾਂ ਨੇ ਚਾਬੀ ਦੀ, ਜਿਹਨੇ ਡਿਲੀਵਰੀ ਦਿੱਤੀ ਸੀ ਟਰੈਕਟਰ ਦੀ। ਲਓ ਜੀ ਬਾਈ, ਆਵਾਜ਼ ਬਹੁਤ ਘੈਂਟ ਆ ਬਾਈ ਟਰੈਕਟਰ ਦੀ। ਹੋਰ ਬਾਬਲੇ ਵੀਰ ਠੀਕ ਆ?
ਵਧੀਆ ਵੀਰੇ, ਠੀਕ ਆ।
ਗਿਆ ਫਿਰ ਮੇਲੇ ਤੇ ਕੱਲ?
ਕੱਲ ਜਾਇਆ ਏ, ਪਰਸੋਂ ਗਏ ਤੇ ਅਸੀਂ।
ਠੀਕ ਆ, ਠੀਕ ਆ। ਤੇ ਬਾਈ ਆਪ ਆਵੇ ਵੀਰੇ, ਆਪਾਂ ਟਰੈਕਟਰ ਕੱਟੇ ਅੱਜ। ਟਾਇਰਾਂ ਦੀ ਕੰਡੀਸ਼ਨ ਬਾਈ ਪੈਂਹਠ ਪੈਸੇ ਟਰੈਕਟਰ ਟਾਇਰ ਸਹੀ ਹੋਣਗੇ, ਚੌਦਾਂ ਨੌ ਅਠਾਈ ਦੇ ਐਮ ਆਰ ਐਫ ਦੇ ਸ਼ਕਤੀ ਪਲੱਸ ਦੇ ਟਾਇਰ ਆ।
ਤੀਹ ਸੱਠ ਦਿੱਤਾ ਬਾਈ।
ਤੀਹ ਸੱਠ ਦਾ ਤਾ ਵੀਰੇ। ਬਾਬਲੇ ਨੇ ਮਾੜੀ ਮਾਰੀ ਸਾਲ ਟਰੈਕਟਰ ਨੂੰ। ਮੁਰਲੇ ਟਾਇਰ ਬਾਈ ਅੱਧੇ ਗਾ ਰੇਡੀਅਲ ਜੇ ਹੁੰਦੇ ਜਿਹੜੇ ਪਏ ਹੋਏ, ਉਹ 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 ਟਾਇਰ ਨੇ। ਲੈ ਆਵਾਜ਼ ਕਰਿਓ ਚੈੱਕ। ਲੈ ਜੀ ਬਾਈ, ਸਾਇਲੈਂਟ ਆ ਜਾਵਾਂ ਟਰੈਕਟਰ, ਟਰੈਕਟਰ।
ਤੇ ਬਾਕੀ ਬਾਈ ਇੰਜਣ ਗੇਅਰ ਦਾ ਟਰੈਕਟਰ ਵਧੀਆ ਪੂਰਾ ਐਨ ਬਾਈ, ਭਰਿੰਡ ਵਰਗੀ ਆਵਾਜ਼ ਆ ਟਰੈਕਟਰ ਦੀ, ਕੋਈ ਆਵਾਜ਼ ਨਹੀਂ, ਜਮਾਂ ਹੀ ਸਾਇਲੈਂਟ ਟਰੈਕਟਰ ਹੈ। ਤੌਲੇ ਮੇਰੇ ਮਾੜਾ ਦੇ ਚਲਾ ਕੇ ਵੀ ਕੋਈ ਪਿੱਛੇ ਦੇ ਆਵਾਜ਼ ਬੂਝ ਹੈਗੀ ਹੈ ਕਿੱਦਾਂ, ਮਾਰ ਮਾੜਾ ਗੇੜਾ। ਬਾਈ ਇੱਕ ਗੱਲ ਤੁਹਾਨੂੰ ਪਹਿਲਾਂ ਕਲੀਅਰ ਕਰਦੀ ਹੈ ਛੋਟੀ ਜੀ ਵੀ ਟਰੈਕਟਰ ਦੀ ਸ਼ੋਅ ਤਿਆਰ ਹੋਈ ਵੀ ਆ, ਬਾਕੀ ਰੰਗ ਸਾਰਾ ਓਰੀਜਨਲ ਆ ਟਰੈਕਟਰ ਦਾ, ਠੀਕ ਹੈ ਜੀ। ਇਹਨਾਂ ਮਾਡਲਾਂ ਦਾ ਬਾਈ ਰੰਗ ਉਤਰਦਾ ਸੀਗਾ ਮਾੜਾ ਮੋਟਾ, ਤੇ ਰੰਗ ਜਾਣੀ ਕਿ ਵਧੀਆ ਹੋਇਆ ਹੋਇਆ ਐਨ। ਅੱਜ ਦਾ ਮਤਲਬ ਕਿ ਇੱਕ ਤਾਂ ਹੁੰਦਾ ਵੀ ਦੋ ਨੰਬਰ ਜਿਹਾ ਰੰਗ ਹੋਇਆ ਬੰਦਾ, ਉਹ ਚੀਜ਼ ਨਹੀਂ, ਰੰਗ ਵਧੀਆ ਕੁਆਲਿਟੀ ਦਾ ਰੰਗ ਹੋਇਆ ਪਿਆ ਟਰੈਕਟਰ। ਜੇ ਧੋਤਾ ਆਪਾਂ ਨੇ ਟਰੈਕਟਰ ਬਹੁਤ ਸੋਹਣਾ ਨਿਕਲਣਾ ਇਹ। ਲੈ ਬਾਈ ਟਰੈਕਟਰ ਦੀ ਕੋਈ ਆਵਾਜ਼ ਨਹੀਂ ਹੈਗੀ ਬਾਈ, ਦੇਖੇ ਦੀ ਪਤਾ ਲੱਗਦਾ ਸਾਫ਼। ਬਾਕੀ ਥੱਲੇ ਦਾ ਹਿੱਸੇ ਦਾ ਰੰਗ ਸਾਰਾ ਓਰੀਜਨਲ ਆ ਨਾਲ ਦਾ, ਚੈੱਕ ਕਰ ਲਓ।
ਆਵਾਜ਼ ਕੋਈ ਨਹੀਂ ਹੈਗੀ ਬਾਈ।
ਹੈ ਨਹੀਂ ਵੀਰੇ ਗੂੰਗਾ ਜਮਾਂ ਹੀ, ਹਿੱਸੇ ਉਸੇ ਦਾ ਰੰਗ ਸਾਰਾ ਨਾਲ ਦਾ ਬਾਈ ਟਰੈਕਟਰ ਦਾ, ਠੀਕ ਹੈ ਜੀ।
ਨਹੀਂ।
ਸ਼ੋਅ ਤੇ ਮਗਰਾੜ ਜ਼ਰੂਰ ਤਿਆਰ ਹੋਏ ਹੋਏ ਆ। ਰੰਗ ਦੇਖ, ਬੰਦ ਕਰ ਲੈ ਵੀਰੇ ਬਸ। ਬਾਕੀ ਕੋਈ ਵੀਰ ਚਾਹਵਾਨ ਸੱਜਣ ਹੋਇਆ ਤਾਂ ਦੇਖ ਲਿਓ, ਠੀਕ ਹੈ ਜੀ। ਮਾਡਲ ਵੀ ਚੈੱਕ ਕਰ ਲਈ, ਮਾਡਲ ਆਪਾਂ ਨੇ ਜਿਹੜੀ ਮੇਨ ਚੀਜ਼ ਉਹ ਤੁਹਾਨੂੰ ਦੱਸਿਆ ਨਹੀਂ ਹੈਗਾ ਬਾਈ। ਮਾਡਲ ਬਾਈ ਜੀ ਇਹ ਦੋ ਹਜ਼ਾਰ ਦੋ ਹੈ ਜੀ, ਦੋ ਹਜ਼ਾਰ ਦੋ ਮਾਡਲ ਹੈ, ਮਾਰ ਕੇ ਦੋ ਹਜ਼ਾਰ ਦੋ ਦੇ ਨੇ ਟਰੈਕਟਰ ਦੇ। ਪੰਜ ਸੌ ਪਚਾਸੀ ਡੀ ਆਈ, ਠੀਕ ਹੈ ਜੀ, ਡਬਲ ਕਲੱਚ ਦੇ ਵਿੱਚ ਹੈ। ਇਹ ਜਿੱਦਾਂ ਕਿਸੇ ਨੇ ਰੋਟਾਵੇਟਰ ਚਲਾਉਣਾ ਇਹਦੇ ਨਾਲ ਸੱਤ ਫੁੱਟਾ ਅੱਠ ਫੁੱਟਾ ਵੀ ਬਾਈ ਵਧੀਆ ਚਲਾ ਦਿੰਦਾ, ਠੀਕ ਹੈ। ਬਾਕੀ ਚਲੋ ਏਰੀਏ ਦਾ ਫਰਕ ਹੁੰਦਾ, ਮਿੱਟੀ ਦਾ ਕਿੱਦਾਂ। ਤੇ ਜੇ ਕਿਸੇ ਵੀਰ ਨੇ ਲੈਣਾ ਹੋਇਆ ਛੋਟੇ ਮੋਟੇ ਕੰਮ ਵਾਸਤੇ ਜਾਂ ਪੈਸੇ ਘੱਟ ਲਾਉਣੇ ਆ ਤਾਂ ਬਹੁਤ ਵਧੀਆ ਟਰੈਕਟਰ ਹੈ। ਇੰਜਣ ਗੇਅਰ ਦਾ ਓਕੇ ਆ ਟਰੈਕਟਰ, ਆਵਾਜ਼ ਵੂਜ ਕੁਛ ਨਹੀਂ ਹੈਗੀ। ਬਾਕੀ ਬਾਈ ਆਪਣੀ ਤਸੱਲੀ ਆਪ ਕਰਿਓ ਮੇਰਾ ਵੀਰ ਆ ਕੇ, ਠੀਕ ਹੈ ਜੀ। ਤੇ ਟਰੈਕਟਰ ਆਪਾਂ ਨੇ ਅੱਜ ਇੱਕ ਆਪਣੇ ਹੋਰ ਦੇਣਾ ਟਰੈਕਟਰ ਦੋ ਚਾਰ ਦਿਨ ਦੇ ਵਿੱਚ ਵਿੱਚ ਬਾਈ, ਉਹਦੀ ਵੀ ਆਪਣੀ ਗੱਲਬਾਤ ਹੋਈ ਹੋਈ ਆ। ਮੈਂ ਦੀ ਕਿਰਪਾ ਨਾਲ ਇਸ ਮਹੀਨੇ ਆਪਾਂ ਨੇ ਤਿੰਨ ਚਾਰ ਟਰੈਕਟਰ ਦੇ ਦੇਣੇ ਆ, ਠੀਕ ਹੈ ਜੀ। ਬਾਕੀ ਚਲੋ ਇੱਕ ਦੋ ਮਹੀਨੇ ਥੋੜ੍ਹਾ ਕੰਮ ਠੰਡਾ ਰਿਹਾ ਬਾਈ, ਕੁਛ ਅਸੀਂ ਥੋੜ੍ਹਾ ਜਿਹਾ ਪੁਰਾਣੇ ਟਰੈਕਟਰ ਆਪਣੇ ਵਧੀਆ ਵਿਕੇ ਗਏ, ਅਸੀਂ ਨਵਿਆਂ ਦੀ ਗੌਰ ਵੀ ਨਹੀਂ ਕਰੀ ਅੱਜ ਤੱਕ ਬਾਈ। ਕੋਈ ਵੀ ਵੀਰ ਕਹਿ ਦੇਵੇ ਜਿੰਨੇ ਟਰੈਕਟਰ ਦਿੱਤੇ ਆ ਵੀ ਕਿਸੇ ਨੂੰ ਆਪਾਂ ਨੇ ਫੋਰਸ ਕਰਿਆ, ਜਿਹੜੇ ਵੀਰ ਆਪ ਆਪਣੀ ਖੁਸ਼ੀ ਨਾਲ ਆਉਂਦੇ ਨੇ ਉਹੀ ਆ। ਨਾ ਆਪਣੇ ਕੋਲ ਕੋਈ ਸੇਲਮੈਨ ਆ ਰੱਖਿਆ ਹੋਇਆ, ਨਾ ਆਪਾਂ ਕਿਸੇ ਦੇ ਘਰੇ ਜਾਂਦੇ, ਨਾ ਕੋਈ ਆਪਾਂ ਮਤਲਬ ਕਿ ਕਿਸੇ ਢੰਗ ਦੀ ਹੋਰ ਅਗਲੇ ਨੂੰ ਫੋਰਸ ਕਰਦੇ। ਜਿਹੜਾ ਬੰਦਾ ਆਪਣੀ ਖੁਸ਼ੀ ਨਾਲ ਲੈ ਕੇ ਆਉਂਦਾ ਉਹਨੂੰ ਆਪਾਂ ਦਿੰਦੇ ਆ ਬਾਈ ਟਰੈਕਟਰ, ਠੀਕ ਨਹੀਂ ਜੀ। ਤੇ ਬਾਕੀ ਠੀਕ ਆ ਬਾਈ, ਤੇ ਵੀਡੀਓ ਵੀ ਲੰਬੀ ਬਣ ਗਈ, ਅੱਜ ਦੇ ਬਲੌਗ ਵਿੱਚ ਇੰਨਾ ਹੀ। ਤੇ ਬਾਕੀ ਕਿਸੇ ਵੀਰ ਨੂੰ ਕੋਈ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਜਰੂਰ ਕਨੈਕਟ ਕਰਿਆ ਕਰੋ, ਠੀਕ ਹੈ ਜੀ। ਬਹੁਤ ਸਾਰੇ ਵੀਰ ਬਾਈ ਆਪਣੇ ਟਰੈਕਟਰ ਫੋਟੋਆਂ ਪਾਉਂਦੇ, ਜਿਹੜਾ ਆਪਾਂ ਨੂੰ ਵਧੀਆ ਲੱਗਦਾ ਆਪਾਂ ਬਾਈ ਲੈਂਦੇ ਵੀ, ਇਦਾਂ ਦੀ ਗੱਲ ਨਹੀਂ, ਠੀਕ ਹੈ ਜੀ। ਬਾਕੀ ਅੱਜ ਦੇ ਬਲੌਗ 'ਚ ਇੰਨਾ ਹੀ। ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ ਤੇ ਆਪਣੇ ਚੈਨਲ ਨੂੰ ਕਰਿਆ ਕਰੋ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ, ਸਾਰਿਆਂ ਦਾ ਧੰਨਵਾਦ ਜੀ।